ਦੋ ਬੱਚਿਆਂ ਦੀ ਮਾਂ ਨੇ ਪਿਆਰ ਦੇ ਵਿੱਚ ਆ ਕੀ ਕਰ ਲਿਆ? ਪੂਰੀ ਖਬਰ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਜਦੋਂ ਪਿਆਰ ਸਿਰੇ ਨਾ ਚੜਿਆ ਤਾਂ ਦੋਵੇਂ ਜੋ ਦੱਸ ਦਈਏ ਕਿ ਦੋ ਬੱਚਿਆਂ ਦੀ ਮਾਂ ਨੇ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਖੌਫਨਾਕ ਕਦਮ ਚੁੱਕ ਲਿਆ। ਦਰਅਸਲ ਪੰਜਾਬ ਦੇ ਮੋਗਾ ਦੇ ਵਿੱਚ ਇੱਕ ਹੈਰਾਨ ਕਰਨ ਵਾਲੀ ਘਟਨਾ ਵਾਪਰੀ ਹੈ, ਜਿੱਥੇ ਕਿ ਇੱਕ ਪ੍ਰੇਮੀ ਜੋੜੇ ਨੇ ਜ਼ਹਿਰ ਨਿਗਲ ਕੇ ਖੁਦਕੁਸ਼ੀ ਕਰ ਲਈ ਹੈ। ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਔਰਤ ਵਿਆਹੀ ਹੋਈ ਸੀ, ਪਰ ਉਸਨੇ ਆਪਣੇ ਪ੍ਰੇਮੀ ਦੇ ਲਈ ਆਪਣੇ ਪਤੀ ਨੂੰ ਵੀ ਤਲਾਕ ਦੇ ਦਿੱਤਾ ਤੇ ਔਰਤ ਦੇ ਦੋ ਬੱਚੇ ਵੀ ਸਨ। ਦੋ ਬੱਚਿਆਂ ਦੀ ਮਾਂ ਸੀਗੀ ਔਰਤ ਤੇ ਨੌਜਵਾਨ ਦਾ ਅਜੇ ਵਿਆਹ ਵੀ ਨਹੀਂ ਹੋਇਆ ਸੀਗਾ, ਪਰ ਦੋਵਾਂ ਨੇ ਕੀਟਨਾਸ਼ਕ ਪੀ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਇਸ ਘਟਨਾ ਨੇ ਇਲਾਕੇ ਦੇ ਵਿੱਚ ਸਨਸਨੀ ਫੈਲਾ ਦਿੱਤੀ ਹੈ। ਵੀਰਵਾਰ ਦੁਪਹਿਰ ਨੂੰ ਮੋਗਾ ਦੇ ਪਿੰਡ ਝੜੀਕ ਦੇ ਵਿੱਚ ਇੱਕ ਨੌਜਵਾਨ ਅਤੇ ਇੱਕ ਔਰਤ ਨੇ ਜੋ ਕਿ ਜ਼ਹਿਰ ਨਿਗਲ ਕੇ, ਦੱਸ ਦਈਏ ਕਿ ਗਿੱਲ ਨਹਿਰ ਦੇ ਨਾਲ ਚੱਲਦੇ ਟਰੈਕ ਦੇ ਉੱਤੇ ਕੀਟਨਾਸ਼ਕ ਨਿਗਲ ਲਿਆ। ਉੱਥੇ ਲੰਘ ਰਹੇ ਪਿੰਡ ਦੇ ਸਰਪੰਚ ਨੇ ਦੋਵਾਂ ਨੂੰ ਬੇਹੋਸ਼ ਦੇਖਿਆ ਅਤੇ ਤੁਰੰਤ ਐਂਬੂਲੈਂਸ ਬੁਲਾ ਕੇ ਹਸਪਤਾਲ ਭੇਜਿਆ ਗਿਆ, ਪਰ ਦੋਵਾਂ ਦੀ ਰਸਤੇ ਦੇ ਵਿੱਚ ਹੀ ਮੌਤ ਹੋ ਗਈ ਹੈ। ਤਾਂ ਮ੍ਰਿਤਕ ਨੌਜਵਾਨ ਦੀ ਪਛਾਣ 28 ਸਾਲਾਂ ਦਾ ਹੈ, ਜਿਸ ਦਾ ਨਾਮ ਜਸਵਿੰਦਰ ਸਿੰਘ ਦੇ ਵਜੋਂ ਹੋਈ ਹੈ, ਜੋ ਕਿ ਝੜੀਕ ਪਿੰਡ ਦਾ ਰਹਿਣ ਵਾਲਾ ਸੀਗਾ ਅਤੇ ਦਰਜੀ ਦਾ ਕੰਮ ਕਰਦਾ ਸੀਗਾ ਤੇ ਉਹ ਜੋ ਕਿ ਵਿਆਹਿਆ ਹੋਇਆ ਨਹੀਂ ਸੀਗਾ। ਤੇ ਔਰਤ ਦੀ ਪਛਾਣ ਜੱਸੂ ਜੱਸੀ ਦੇ ਵਜੋਂ ਹੋਈ ਹੈ। ਉਸ ਦਾ ਵਿਆਹ ਕਈ ਸਾਲ ਪਹਿਲਾਂ ਝੜੀਕ ਪਿੰਡ ਦੇ ਵਿੱਚ ਹੋਇਆ ਸੀਗਾ। ਔਰਤ ਦਾ ਇੱਕ ਪੁੱਤਰ ਅਤੇ ਇੱਕ ਧੀ ਵੀ ਹੈ। ਦੱਸਿਆ ਜਾ ਰਿਹਾ ਹੈਗਾ ਕਿ ਲਗਭਗ 2.5 ਸਾਲ ਪਹਿਲਾਂ ਔਰਤ ਅਤੇ ਜਸਵਿੰਦਰ ਦੇ ਵਿੱਚ ਪ੍ਰੇਮ ਸੰਬੰਧ ਬਣ ਗਏ ਸਨ, ਜਿਸ ਕਾਰਨ ਉਸ ਦਾ ਆਪਣੇ ਪਤੀ ਤੋਂ ਤਲਾਕ ਵੀ ਹੋ ਗਿਆ ਸੀਗਾ। ਤਲਾਕ ਤੋਂ ਬਾਅਦ ਉਹ ਆਪਣੇ ਨਾਨਕੇ ਘਰ ਰਹਿ ਰਹੀ ਸੀਗੀ ਤੇ ਵੀਰਵਾਰ ਨੂੰ ਔਰਤ ਆਪਣੇ ਪ੍ਰੇਮੀ ਜਸਵਿੰਦਰ ਨੂੰ ਮਿਲਣ ਦੇ ਲਈ ਆਪਣੇ ਸਹੁਰੇ ਪਿੰਡ ਝੜੀਕ ਆਈ ਸੀਗੀ। ਦੋਵੇਂ ਮੋਟਰਸਾਈਕਲ ਦੇ ਉੱਤੇ ਗਿੱਲ ਜੋ ਕਿ ਰਾਜਵਾਹਾ ਨਹਿਰ ਦੇ ਵੱਲ ਜਾ ਰਹੇ ਅਤੇ ਉੱਥੇ ਹੀ ਕੀਟਨਾਸ਼ਕ ਨਿਗਲ ਲਿਆ। ਥਾਣਾ ਬਾਘਾ ਪੁਰਾਣਾ ਦੇ ਪੁਲਿਸ ਇੰਸਪੈਕਟਰ ਦੇ ਵੱਲੋਂ ਕੀ ਕੁਝ ਕਿਹਾ, ਉਹ ਵੀ ਤੁਹਾਨੂੰ ਜ਼ਰੂਰ ਸੁਣਾਵਾਂਗੇ। ਪਰ ਤੁਹਾਨੂੰ ਦੱਸ ਦਈਏ ਕਿ ਬੇਹੱਦ ਹੀ ਹੈਰਾਨ ਕਰਨ ਵਾਲੀ ਗੱਲ ਹੈ ਕਿ ਇੱਕ ਔਰਤ ਜੋ ਕਿ ਪਹਿਲਾਂ ਹੀ ਵਿਆਹੀ ਹੋਈ ਸੀਗੀ, ਦੋ ਬੱਚਿਆਂ ਦੀ ਮਾਂ ਸੀ, ਆਪਣੇ ਬੱਚਿਆਂ ਬਾਰੇ ਵੀ ਨਹੀਂ ਸੋਚਿਆ ਤੇ ਪ੍ਰੇਮ ਸੰਬੰਧ ਦੇ ਵਿੱਚ ਪੈ ਕੇ ਆਪਣੀ ਤੇ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਦੋਵਾਂ ਨੇ ਇੱਕ ਖੌਫਨਾਕ ਕਦਮ ਚੁੱਕ ਲਿਆ। ਉੱਥੇ ਹੀ ਮ੍ਰਿਤਕ ਲੜਕੀ ਦੇ ਪਿਓ ਦਾ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਜ਼ਰੂਰ ਸੁਣਾਵਾਂਗੇ ਤੇ ਉੱਥੇ ਹੀ ਜਾਂਚ ਅਧਿਕਾਰੀ ਲਖਵਿੰਦਰ ਸਿੰਘ ਦੇ ਵੱਲੋਂ ਕੀ ਕੁਝ ਬਿਆਨ ਆਇਆ ਹੈ ਤੇ ਪਿੰਡ ਦੇ ਸਰਪੰਚ ਦਾ ਕੀ ਕੁਝ ਬਿਆਨ ਆਇਆ, ਆਓ ਤੁਹਾਨੂੰ ਇੱਕ ਵਾਰ ਉਹ ਵੀ ਸੁਣਾਉਂਦੇ ਹਾਂ।
ਬਸ ਜੋ ਮਾਲਕ ਦਾ ਕੀਤਾ ਜੀ, ਸਾਨੂੰ ਤਾਂ ਕੱਲ੍ਹ ਪਤਾ ਲੱਗਾ ਤੇ ਦਵਾਈ ਪੀ ਕੇ ਮਰ ਗਈ।
ਕਦੋਂ ਸ਼ਾਦੀ ਹੋਈ ਸੀ ਕੁੜੀ ਦੀ?
ਇਹਨਾਂ ਦੀ ਸ਼ਾਦੀ 7 ਸਾਲ ਪਹਿਲਾਂ ਹੋਈ ਸੀ।
7 ਸਾਲ। ਕਿੰਨੇ ਬੱਚੇ ਕਿੰਨੇ?
ਕਿੱਥੇ ਵਿਆਹੀ ਸੀਗੀ ਇਹ? ਤੇ ਚੜੈਕ ਵਿਆਹੀ ਸੀ।
ਕਿੰਨੇ ਬੱਚੇ ਕਿੰਨੇ?
ਬੱਚੇ ਦੋ।
ਤੇ ਤੁਹਾਨੂੰ ਪਤਾ ਸੀ ਇਹਨਾਂ ਦੀ ਦੋਨਾਂ ਦੀ ਆਪਸੀ ਦਾ ਕਿ ਨਹੀਂ?
ਨਹੀਂ, ਇਸ ਚੀਜ਼ ਦਾ ਨਹੀਂ ਸੀ ਪਤਾ ਤੇ ਉਹਨਾਂ ਦਾ ਜਾਣੀ ਮੀਆਂ ਬੀਬੀ ਦੇ ਝਗੜੇ ਦਾ ਪਤਾ ਸੀ, 2 ਸਾਲਾਂ ਦਾ ਚੱਲਦਾ ਸੀ।
ਕਦੋਂ ਤੋਂ ਝਗੜਾ ਚੱਲ ਰਿਹਾ ਸੀ ਮੀਆਂ ਬੀਬੀ?
ਡੇਢ ਪੌਣੇ 2 ਸਾਲ ਹੋ ਗਏ।
ਤੇ ਤੁਹਾਡੇ ਕੀ ਗੱਲ ਕੀਤੀ ਉਹਨੇ ਕਿਤੇ ਪਹਿਲਾਂ?
ਨਹੀਂ।
ਤੁਹਾਨੂੰ ਕੱਲ੍ਹ ਕਿਵੇਂ ਪਤਾ ਲੱਗਿਆ ਜੀ?
ਉਹਨਾਂ ਦਾ ਸ਼ਾਮ ਨੂੰ ਸਰਪੰਚ ਨੂੰ ਫੋਨ ਲਾਇਆ ਜੀ ਕਿਸੇ ਨੇ, ਜਾਂ ਪੁਲਿਸ ਚੌਂਕੀ 'ਚੋਂ ਲਾਇਆ ਤੇ ਜਾਂ ਕਿਸੇ ਲੋਕਲ ਬੰਦੇ ਨੇ ਲਾਇਆ, ਸਰਪੰਚ ਨੇ ਭੇਜਿਆ ਸੀ।
ਕੀ ਦੱਸਿਆ ਉਹਨਾਂ ਨੇ ਤੁਹਾਨੂੰ?
ਉਹਨਾਂ ਨੇ ਦੱਸਿਆ ਵੀ ਤੁਹਾਡੀ ਲੜਕੀ ਸਵਰਗਵਾਸ ਹੋ ਗਈ ਆ, ਦਵਾਈ ਪੀ ਕੇ ਮਰ ਗਏ ਮੁੰਡਾ ਤੇ ਕੁੜੀ ਉਹ। ਇੰਨਾ ਦੱਸਿਆ ਉਹਨਾਂ ਨੇ।
ਤੇ ਮੁੰਡਾ ਕਿੱਥੋਂ ਦਾ, ਕੁਝ ਪਤਾ ਲੱਗਿਆ?
ਉੱਥੋਂ ਦਾ ਚੜਿੱਕ ਦਾ ਹੀ ਹੈ ਜੀ।
ਮਿਤੀ 24 ਤਰੀਕ ਨੂੰ ਡਿਊਟੀ ਅਫਸਰ ਥਾਣਾ ਬਾਘਾ ਪੁਰਾਣਾ ਸੀ, ਜਿੱਥੇ ਮੈਨੂੰ ਮੁਨਸ਼ੀ ਥਾਣਾ ਨੇ ਦੱਸਿਆ ਕਿ ਥਾਣੇ ਦੇ ਕੋਠੇ ਨੇੜੇ ਘੋੜੀਆ ਕਲਾਂ ਇੱਕ ਔਰਤ ਤੇ ਇੱਕ ਆਦਮੀ ਦੀ ਜਿਹੜੀ ਆ ਜ਼ਹਿਰੀਲੀ ਦਵਾਈ ਪੀਤੀ ਹੋਈ ਆ ਤੇ ਉੱਥੇ ਲਾਸ਼ਾਂ ਪਈਆਂ ਤੇ ਮੌਕੇ 'ਤੇ ਪੁੱਜੋ। ਜਦ ਮੈਂ ਮੌਕੇ 'ਤੇ ਪੁੱਜਿਆ ਤੇ ਮੇਰੇ ਜਾਣ ਤੋਂ ਪਹਿਲਾਂ 108 ਐਂਬੂਲੈਂਸ ਰਾਹੀਂ ਦੋਨਾਂ ਲਾਸ਼ਾਂ ਨੂੰ ਹਸਪਤਾਲ ਜਮ੍ਹਾਂ ਕਰਾਇਆ ਜਾ ਚੁੱਕਿਆ ਸੀ, ਪਰ ਉਹਨਾਂ ਦਾ ਉੱਥੇ ਇੱਕ ਮੋਟਰਸਾਈਕਲ ਪਿਆ ਸੀ, ਜਿਨ੍ਹਾਂ ਨੂੰ ਮੈਂ ਕਬਜ਼ੇ 'ਚ ਲੈ ਕੇ ਥਾਣੇ ਲੈ ਆਂਦਾ। ਬਾਅਦ 'ਚ ਉਹਨਾਂ ਦੀ ਪੜਤਾਲ ਕਰਨ 'ਤੇ ਪਤਾ ਲੱਗਾ ਕਿ ਮ੍ਰਿਤਕ ਦਾ ਨਾਂ ਜਸਵਿੰਦਰ ਸਿੰਘ ਪੁੱਤਰ ਮੁਖਤਿਆਰ ਸਿੰਘ ਵਾਸੀ ਸਰਕਾਰਪਤੀ ਚੜਿੱਕ ਤੇ ਔਰਤ ਦਾ ਨਾਂ ਜਸਪ੍ਰੀਤ ਕੌਰ ਪਤਨੀ ਰੁਲਦੂ ਸਿੰਘ ਵਾਸੀ ਸਰਕਾਰਪਤੀ ਚੜਿੱਕ, ਜਿਹੜੀ ਕਿ 8-7 ਸਾਲ ਪਹਿਲਾਂ ਇਹ ਰੁਲਦੂ ਸਿੰਘ ਨਾਲ ਸ਼ਾਦੀਸ਼ੁਦਾ ਸੀ, ਜਿਹਦੇ ਦੋ ਬੱਚੇ ਨੇ ਤੇ ਇਹਨਾਂ ਦੀ ਆਪਸ ਵਿੱਚ ਅਣਬਣ ਹੋ ਗਈ ਸੀ ਤੇ ਪੰਚਾਇਤੀ ਤੌਰ 'ਤੇ ਆਪਣੇ ਫੈਸਲਾ ਹੋਣ 'ਤੇ ਆਪਣੇ ਪੇਕੀ ਰਹਿੰਦੀ ਸੀ ਤੇ ਬੱਚੇ ਜਿਹੜੇ ਰੁਲਦੂ ਸਿੰਘ ਪਾਸ ਰਹਿੰਦੇ ਸੀ। ਤੇ ਪਤਾ ਇਹ ਵੀ ਲੱਗਾ ਕਿ ਤਕਰੀਬ 2 ਸਾਲ ਤੋਂ ਇਹਨਾਂ ਦੇ ਆਪਸ ਵਿੱਚ ਰਿਲੇਸ਼ਨ ਸੀ ਤੇ ਇਹ ਜਿਹੜੇ ਦੋਨੋਂ ਆਦਮੀ ਔਰਤ ਜਸਵਿੰਦਰ ਸਿੰਘ ਤੇ ਜਸਪ੍ਰੀਤ ਕੌਰ ਇਹ ਕਿਤੇ ਅਣਦੱਸੀ ਥਾਂ 'ਤੇ ਕਿਰਾਏ ਕਰੂਏ 'ਤੇ ਰਹਿੰਦੇ ਸੀ। ਅੱਜ ਉਹਨਾਂ ਨੇ ਇਹ ਖਾਣਾ ਆ ਕੇ ਜ਼ਹਿਰੀਲੀ ਦਵਾਈ ਪੀ ਲਈ ਤੇ ਜਿਨ੍ਹਾਂ ਦੀ ਮੌਤ ਹੋ ਗਈ।
ਕੀ ਕਾਰਵਾਈ ਕੀ ਕੀਤੀ ਹੈ ਉਹਨੇ?
ਇਹਦੇ ਬਿਆਨ ਸਾਨੂੰ ਹੋਏ ਅਸਲ ਜੀ ਵੀ ਕਿਸੇ ਦਾ ਕੋਈ ਕਸੂਰ ਨਹੀਂ ਗਾ। ਇਹ ਲੜਕੀ ਦੇ ਪਿਤਾ ਤੇ ਲੜਕੇ ਦੇ ਪਿਤਾ ਦੋਨਾਂ ਦੇ ਸਾਂਝੇ ਬਿਆਨ ਤੇ ਜਿਹੜੀ 194 BNS ਦੇ ਤਹਿਤ ਕਾਰਵਾਈ ਅਮਲ ਚ ਲਿਆਂਦੀ ਹੈ।
ਤਾਂ ਇਹਨਾਂ ਨਾਲ ਕੋਈ ਆਪਸੀ ਸੰਬੰਧ ਸੀਗਾ ਤੇ ਕੱਲ ਇਹ ਦੁਪਹਿਰ ਦੀ ਗੱਲ ਆ ਜੀ, ਇਹਨਾਂ ਨੇ ਨਹਿਰ ਤੇ ਜਾ ਕੇ ਸੁਸਾਈਡ ਕਰ ਲਿਆ ਕਿ ਸਾਨੂੰ ਕੱਲ ਪਤਾ ਲੱਗਾ ਜੀ।
ਤੇ ਇਹ ਮੁੰਡਾ ਕਿੱਥੋਂ ਦਾ, ਕੁੜੀ ਕਿੱਥੋਂ ਦੀ?
ਮੁੰਡਾ ਚੜਿੱਕ ਦਾ ਜੀ, ਮੁੰਡਿਆਂ ਨਾਲ ਜਸਵਿੰਦਰ ਸਿੰਘ ਕਾਲਾ ਤੇ ਕੁੜੀ ਵੱਡੇ ਘਰ ਤੋਂ ਸੀ ਜੀ।
ਤੇ ਕੁੜੀ ਦੀ?
ਕਿੰਨੀ ਦੇਰ ਤੋਂ ਜਾਣਦੇ ਸੀ, ਕੁਝ ਪਤਾ ਲੱਗਿਆ ਕੋਈ ਤੁਹਾਨੂੰ?
ਨਹੀਂ, ਸਾਨੂੰ ਤਾਂ ਕੱਲ ਹੀ ਪਤਾ ਲੱਗਾ ਜੀ ਇਹ ਗੱਲ ਦਾ ਵੀ ਇਹਨਾਂ ਦਾ ਆਪਸੀ ਕੋਈ ਸੰਬੰਧ ਆ। ਕਿ ਜਦੋਂ ਸਾਨੂੰ ਤੁਸੀਂ ਵੇਖੀ ਹੋਣੀ Facebook ਤੇ ਵੀਡੀਓ ਜਾਂ ਗਰੁੱਪਾਂ 'ਚ ਵੀ ਇਹਨਾਂ ਨੇ ਮੁੰਡੇ ਕੁੜੀ ਨੇ ਸੁਸਾਈਡ ਕਰ ਲਿਆ, ਉਹ ਤੋਂ ਸਾਨੂੰ ਪਤਾ ਲੱਗਾ ਵੀ ਇਹਨਾਂ ਦਾ ਆਪਸੀ ਸੰਬੰਧ ਆ ਜੀ।
ਤੇ ਕੁੜੀ ਦੇ ਬੱਚੇ ਕਿੰਨੇ ਆ?
ਕੁੜੀ ਦੇ ਬੱਚੇ ਦੋ ਆ ਜੀ।
ਇਹ ਕੁੜੀ ਸ਼ਾਦੀ ਚੜਿੱਕ ਵਿਆਹੀ ਸੀ ਜਾਂ ਕਿੱਦਾਂ ਸੀ?
ਹਾਂਜੀ, ਕੁੜੀ ਚੜਿੱਕ ਵਿਆਹੀ ਸੀ ਜੀ।
ਕਦੋਂ ਤੋਂ ਪਤਾ ਕਿੰਨੇ ਸਾਲ ਹੋ ਗਏ ਵਿਆਹੀ ਨੂੰ?
ਕੁੜੀ ਨੂੰ ਤਕਰੀਬਨ 7-8 ਸਾਲ ਹੋ ਗਏ ਹੋਣੇ ਜੀ ਵਿਆਹੀ ਨੂੰ। ਹਾਂਜੀ।
ਤੇ ਹੁਣ ਇਹਨਾਂ ਦਾ ਦੋਨਾਂ ਪਰਿਵਾਰਾਂ ਦਾ ਇੱਥੇ ਪੋਸਟਮਾਰਟਮ ਕਰਵਾਏ ਕਿ?
ਹਾਂਜੀ, ਅਸੀਂ ਪੋਸਟਮਾਰਟਮ ਕਰਵਾ ਰਹੇ ਹਾਂ ਜੀ। ਵਾਹਿਗੁਰੂ ਕਿਰਪਾ ਕਰੇ ਤੇ ਪ੍ਰਸ਼ਾਸਨ ਦੇ ਸੰਯੋਗ ਨਾਲ ਸਾਨੂੰ ਟਾਈਮ ਨਾਲ ਡੈੱਡ ਬੋਡੀ ਮਿਲ ਜੇ, ਕਿਉਂਕਿ ਕੱਲ੍ਹ ਦੀ ਸਪੇਅਰ ਹੋਏ ਆ ਤੇ ਔਖਾ ਜੀ।